ਅੰਬਰਾਂ ਪਲੀਤਾਂ ਦਾ ਉਹ ਕਿਸ਼ਤਾਂ ਚੁਕਾਈਆਂ ਜਿਵੇਂ ਖਾਲਸੇ ਨੇ ਸੀਸ ਦੇ ਕੇ, ਤੇ ਸਾਡੇ ਕੋਲ ਪਿਆ ਥੱਬਾ ਸਾਂਭਿਆ ਰਸੀਦਾਂ ਦਾ। ਪਾਰਸਾ ਮਹਾਨ ਮੇਲੇ ਲੱਗਦੇ ਹਮੇਸ਼ ਰਹਿਣੇ, ਤੇ ਜਿਹੜੀ ਜਗ੍ਹਾ ਉੱਤੇ ਖੂਨ ਡੁੱਲਿਆ ਸ਼ਹੀਦਾਂ ਦਾ, ਤੇ ਜਿਹੜੀ ਜਗ੍ਹਾ ਉੱਤੇ ਖੂਨ ਡੁੱਲਿਆ ਸ਼ਹੀਦਾਂ ਦਾ।
ਸਤਿਗੁਰ ਦੇ ਪਿਆਰ ਵਿੱਚ ਜੁੜ ਬੈਠੀ ਸਾਧ ਸੰਗਤ, ਸਭ ਤੋਂ ਪਹਿਲਾਂ ਕਲਗੀਧਰ ਦਸ਼ਮੇਸ਼ ਪਿਤਾ ਜੀਆਂ ਦੀ ਬਖਸ਼ੀ ਗੁਰਫਤਿਹ ਦੀ ਸਾਂਝ ਪਾਈਏ। ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਸਰੇ ਪੜਾਅ ਤੇ ਸੰਗਤਾਂ ਆਈਆਂ ਹਨ ਹਰ ਜਸ ਕਰਦੀਆਂ ਹੋਈਆਂ। ਬੇਨਤੀ ਹੈ ਗੁਰੂ ਕੀ ਸੰਗਤ ਨੂੰ ਕਿ ਜਲ ਪਾਣੀ ਪ੍ਰਬੰਧਕ।